ਮੈਂ ਸੁਖੰਤਾ ਸੰਗੇਲਸ ਪੰਜਾਬੀ। ਕਿਹਦਾ ਪਰਸ ਹੁਣ ਸਿੰਘ ਬਧਾਲਾ ਜੀ ਉਹਨਾਂ ਦੀ ਰਤੀ ਘੋੜੀਆਂ ਇਹਨਾਂ ਵੱਡੀਆਂ। ਤੇ ਸਾਡਾ ਬੰਦੇ ਦੇਖੀ ਸਾਥੀ ਗਿਆ। ਤੇ ਬਹੁਤ ਮਾੜੀ ਗੱਲ ਹੋਈ ਹੈ। ਪਵਾਚ ਉਹਨਾਂ ਦੇ ਇੱਕ ਬੇਟਾ ਉਹ ਵੈਰ ਪਰਮਸਰਿੰਗ ਦਾਜਕਾਰ ਇੱਥੇ ਆਇਆ ਬਈ। ਇੱਕ ਬੇਟੀ ਉਹ ਵੀ ਆਈ ਹੈ। ਇਹ ਹੋਇਆ ਕਿ ਕੱਪ। ਇਹ ਵਸਾਤਰ 9 ਵਜੇ ਦੇ ਕਰੀਬ ਸਮਾਂ ਆਏਗਾ। ਇਹ ਰਸਈ ਵਗਰ ਕਰਦੇ ਲੰਗਰ ਲੱਗਦਾ ਭੱਠੇ ਦੇ ਬੜਾ ਉੱਤੇ ਝੋਲਾ ਸਦਰ ਸੰਬੰਧ ਵਿੱਚ ਉੱਥੋਂ ਉਹ ਦੇ ਸੇਵਾ ਤੇ ਕਰਨ ਦੇ ਦੋਈ ਜੀ ਉਹ ਸ਼ਾਮੀ 9 ਵਜੇ ਤੱਕ ਤੁਰੇ ਆ ਤੇ ਉਹਨੇ ਰਸਤੇ ਤੋਂ ਵੇਖੋ ਇਥੇ ਉਹ ਲਾ ਮੋੜ ਪਹਿਲਾ ਮੋੜ ਜਣਾਉਂਦਾ ਨਾ ਉੱਥੇ ਮੋਟਰ ਆ ਕੇ ਗਈ ਦੀ ਗੰਬੀ ਲੱਗ ਗਈ ਤੇ ਉੱਥੇ ਉਹ ਪਹਿਲੋ ਕੋ ਖੜੋ ਤੇ આગ ਲਾ ਗਏ ਜਦੋਂ ਭਾਈ ਇਹ ਨੋਇਦ ਕਰੀ ਉਹਨਾਂ ਨੇ ਡਾਕੀ ਰ ਉੱਥੇ ਗੋਰੀਆਂ ਮਾਤੀਆਂ ਤੇ ਆ ਭੱਜ ਗਿਆ ਕੰਕਸ ਵਿੱਚੋਂ ਵੀਰ ਪਰ ਮਾਪਾ ਜਾਨਾ ਤਾਂ ਉਹ ਤਾਂ ਮੁਗਰੇ ਤੇ ਗੌਰ ਲੱਗੇ ਜਾਗੇ ਨਹੀਂ ਇਹ ਵੀ ਪਿੰਡ ਆ ਇੱਥੇ ਇਹ ਪਿੰਡੋਂ ਬਾਹਰੋਂ ਸੁਣ ਰਹੇ ਮਕਰੋੜੇ ਇਹ ਤਾਂ ਉਹਨਾਂ ਦੇ ਵੀ ਵਾਈਫ ਦਾ ਸਕਦੀ ਜਦਨੇ ਗੋਰੇ ਕੋ ਗੋਲੀਆਂ ਵੱਜੀਆਂ ਉਹ ਅਸਰ ਲੱਗੇ ਆ ਤੇ ਰਾਤੀ ਪਹਿਰੇ ਦੀਆਂ ਅਸੀਂ ਬਟਾਲੇ ਹੀ ਜਦੋਂ ਅਸੀਂ ਗਏ ਆ ਉਹਦੋਂ ਰੈਫਰ ਕਰਤਾ ਹੀ ਅਮਸਰ ਉਹਦੀ ਬੇਟੀ ਫੇ ਲੈ ਆਗੇ ਤਾਂ ਮੈਂ ਮਾਰੀ ਉਹਨਾਂ ਦਾ ਤੇ ਉਦੋਂ ਬਾਅਦ ਕਿਹੋਂ ਪਤਾ ਉਹ ਬਾਅਦ ਕਿੱਥੇ ਖੜਿਆ ਵਸ ਪਰਾਵ ਨਦਾਈ ਮਸਲ ਇਹ ਪਰਮਾਤਮਾ ਜਾਣਦਾ ਚਾਹੇ ਉਹਨੇ ਵਾਈਫ ਜਾਣਦੀ ਕੋ ਨਾਲ ਸੀ ਬਿਲਕੁਲ ਮਗਰ ਬੀਤੀ ਸੀ ਮੁਰਦਾ ਜੀ ਜਿਆ ਤੇ ਰਾਤੀ ਮੋਕੇ ਤੇ ਫੜੇ ਪੁਲਿਸ ਨੇ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਈ ਸਟਰੀਟ 'ਚ ਹੋਵੇ ਨਾ ਅਖਰੀ ਗਾ ਲੂਠਾ ਸਾ ਭਾਈ ਵਾਰੀ ਮੇਰੀ ਹੋਣੀ ਕੋ ਮੈਨੂੰ ਧਮਕੀ ਮਿਲੀ ਪਹਿਲੂ ਬਾਹਰ ਦੇ ਵਿਦੇਸ਼ੀ ਨੰਬਰ ਦੋ ਇਸ ਜਿਹੜਾ ਨੰਬਰ ਹੈ ਪੂਰਾ ਕਾਰਨ ਇਹ ਹੈ ਵੀ ਸਾਡੇ ਮੇਰੀ ਮੈਂ ਬਣਿਆ 15 10 26 ਨੂੰ ਸਰਪੰਚ ਇਹ ਤੋਂ ਪਹਿਲਾਂ ਜਿਹੜੀ ਧਰਮ ਲੰਗੀ ਆ ਨਾ ਸਾਡੇ ਪਿੰਡ ਇੱਕ ਕਰੋੜ ਦੇ ਕਰੀਬ ਘਫਲਾ ਹੋਇਆ ਵਾ ਗ੍ਰਾਮ ਚ ਇੱਕ ਐਸ਼ ਬੋਕ ਤੋਂ ਵੀ ਫੇੜੀ ਮਿੰਨ ਪੁਰਾਣੀ ਮਿਲੀ ਆ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਆ ਵੀਡੀਓ ਬਟਾਲਾ ਨੂੰ ਡੀਡੀਪੀਓ ਨੂੰ ਡੀਡੀਪੀਓ ਗਜ਼ਾਪੁਰ ਨੂੰ ਏਡੀਸੀ ਡੀ ਗਜ਼ਾਪੁਰ ਨੂੰ ਪਿੰਡੂ ਵਿਕਾਸ ਤੇ ਪੰਚਾਇਤ ਮੰਤਰੀ ਗਵਰਨਰ ਪੰਜਾਬ ਨੂੰ ਮੋਖ ਮਤਰੀ ਉਹ ਇਨਕੁਆਰੀ ਮੈਂ ਕਰਾਉਣ ਵਾਲੇ ਦਰਖਾਸਤਾਂ ਹੈ ਉਹ ਤੋਂ ਵਰਮੀ ਵਿਦੇਸ਼ੀ ਨੰਬਰ ਇਰੀਲੀ ਦਾ ਨੰਬਰ ਆ ਮੇਰੇ ਕੋਲ ਨੰਬਰ ਪੀਛੇ ਰਿਕਾਰਡਿੰਗ ਹੋ ਗਈ ਆ ਉਹ ਤੋਂ ਮੈਂ ਤਾਂ ਮੈਂ ਕਿਹਾ ਵੀ ਤੂੰ ਕੋਈ ਜਾਂਚ ਨਹੀਂ ਕਰਵਣੀ ਕੋਈ ਪਿਛਲੇ ਵਿਕਾਸ ਦਾ ਪਿੰਟ ਕੋਈ ਨਹੀਂ ਕਰਨਾ ਤੇ ਨਿਰਦੇਸ਼ ਨੂੰ ਗੰਭੀਰਤਾ ਦੀ ਜਪੁਗਤ ਨਹੀਂ ਆਣਗੇ ਇਹ ਮੇਰੇ ਨਹੀਂ ਚਾਹੀਦਾ ਸਾਥੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਵੀ ਅਸਲ ਪੀਂਟੀਆਂ ਪੜਾੜੇ ਨੂੰ ਉਹ ਮਾਰਕੋ ਕੇ ਦਖਾਸਤ ਸੀਐਸਟਾ ਬਦਨਾ ਮੜੀ ਬਟਰਾ ਜਿਹੜਾ ਵਾ ਉਹਨਾਂ ਕੋ ਪਈ ਹੈ ਮੈਂ ਰਿਕਾਰਡਿੰਗ ਭੇਜੀ ਆ ਮੈਂ ਲਿਖਤੀ ਵੀ ਦਿੱਤਾ ਕੋਈ ਹੋਰ ਜੇ ਕਾਰਨ ਹੋ ਸਕਦਾ ਕੋਈ ਵਾਰੀ ਮੇਰੇ ਸਤੰਮ ਕਿ ਮੈਨੂੰ ਮਿਲੀ ਮੇਰੇ ਕੋਲ ਰਿਕਾਰਡਿੰਗ ਹੁਣ ਸੁਣਾ ਦਿੰਦਾ ਤੁਹਾਨੂੰ ਫੋਨ ਚ ਹੈਗੀ ਆ ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਨਹੀਂ ਕੀਤੀ ਜੋ ਦੋਰੇ ਦੇ ਦਿੱਤਾ ਉਹ ਗੇ ਰਿਕਾਰਡਿੰਗ ਕੀਤੀ ਆ ਤੇ ਇਹ ਮੇਰੇ ਨਾਲ ਹਰ ਤਾਂ ਜਾਂਦਾ ਜਿਹਨੇ ਐਸਪੀ ਅੰਦਰ ਕਾਰ ਉਹ ਰਣੀਵੇਂ ਨਾਲ ਗਿਆ ਵਾ ਬਾਅਦ ਚ ਸੀਐਸਟਾ ਪਰ ਪੰਗੇ ਆ ਦਲੋਲੀ ਬਟਾਲਾ ਉਹ ਉਹ ਨੂੰ ਨਾਲ ਗਿਆ ਮੇਰੇ ਇਹ ਕਹਨ ਨਿਕੋਸ ਹਰ ਬੀ ਵੀਰੀ ਗਰੰਟੀ ਜਿਹੜਾ ਪੈਸੇ ਖਾਦੇ ਕਰੋੜਾਂ ਦਾ ਲੱਗ ਜਾ ਘਪਲਾ ਕੀਤਾ ਉਹ ਮਾਨਾ ਕੇਵਲ ਜੀਸਨ ਜਿਹੜਾ ਜਿਹੜਾ ਗੋਲੀ ਲੱਗੀ ਕੋਈ ਕੀ ਲੱਗਦਾ ਮੇਰਾ ਭਰਾ ਹੈ ਕੀ ਕੀ ਕਾਰਨ ਲੱਗਦਾ ਕੋਈ ਕਹੇ ਨੀ ਹਦਿਕ ਰਾਤ ਦੇ ਸਮੇਂ 8:00 ਵਜੇ ਨਾ ਹੁੰਦੇ ਉੱਥੇ ਸੇਵਾ ਕਰਦੇ ਬੱਡੇ ਤੋਂ ਇੱਧਰ ਨੂੰ ਆਏ ਤੇ ਗੋਡੀ ਚਲਾਤੀ ਰਸਤੇ ਮੋੜ ਦੇ ਉੱਤੇ ਹਾਂਜੀ ਕੋਈ ਲਾਕਡਾਊਨ ਲੱਗਦਾ ਕਿਸ ਗੱਲ ਦੀ ਬੋਲ ਨਹੀਂ ਕਹਿ ਸਕਦੇ ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂਗਾ ਇਹ ਗੁਰੂ ਕੰਨੇ ਰਹਿੰਦੇ ਨਾ ਦੂਣ ਕੱਲੇ ਰਹਿੰਦੇ ਬਿਦੌਣਾ ਹਾਂਜੀ ਹਾਂਜੀ ਉਹ ਜਿਹੜੀ ਗੋਲੀ ਚੱਲੀ ਆ ਜਿਹਦੇ ਚ ਇੱਕ ਦੀ ਡੈਥ ਹੋ ਗਈ ਆ ਉਹਦੇ ਮਿਸੇ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਇਹ ਐਫਆਈਆਰ ਦਰਜ ਹੋ ਗਈ ਹੈ ਬਾਕੀ ਤਫਤੀਸ਼ ਜਿਹੜੀ ਚੱਲ ਰਹੀ ਹੈ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਰੈਸਟੋਰੈਂਟ ਦੀ ਭਾਈ ਚੋਗੀ ਫਸਟ ਇਨਵੈਸਟੀਗੇਸ਼ਨ ਚ ਕੀ ਲੱਗ ਸਕਦਾ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਨ ਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਹੈ